ਵੇਖੀ ਨਹੀਂ ਮੈਂ। ਪਨੀਰੀ ਤੇ? ਉਹ ਥੱਲੇ ਵਾਲੀ ਵਗ ਜੂ ਫਿਰ। ਕਿੱਦਾਂ ਨਿਕਲੀ ਉਹ? ਜਾਣ ਕੇ ਕਹਿੰਦੇ ਹੋਣਗੇ ਉਹ। ਕੀ ਸਾਈਡ ਤੇ ਦਿਖਾਇਆ?
ਬੀਜ ਸੁੱਟ ਕੇ ਜਾਵਾਂ ਐਂ ਆਪਣੇ ਨੂੰ।
ਤੇ ਰੂਟਾਵੇਟਰ ਦੂਜੀ ਕਿਆਰੀ 'ਚ ਫੇਰਤਾ ਹੋਣਾ ਫਿਰ।
ਨਾ ਨਾ, ਬੀਜ ਉੱਤੇ ਫੇਰੀ ਜਾਂਦੇ ਆ।
ਅੱਛਾ। ਨਵੀਆਂ ਨਵੀਆਂ ਤਕਨੀਕਾਂ। ਪਰਾਲੀ ਵਾਲੀ ਤਾਂ ਮੈਂ ਦੇਖੀ ਸੀ, ਉਹ ਪਰਾਲੀ ਸਿੱਟੀ ਜਾਂਦੇ ਆ ਜਿਹੜੀ ਉੱਤੇ। ਹਾਂ। ਅੱਜ ਤਾਂ ਬਾਹਲੀ ਗਰਮੀ ਸੀ ਨਾ, ਪਤਾ ਨੀ ਮੋਟਰਸਾਈਕਲ ਤੇ ਵੱਧ ਲੱਗਦੀ ਭੈਣ ਦੀ।
ਗਰਮੀ?
ਲੋ।
ਕੈਂਪਰ ਤਾਂ ਕਦੋਂ ਦਾ ਮੁੱਕ ਗਿਆ ਸੀ। ਬੂਟੇ ਨੂੰ ਜਿਹੜਾ ਪਾਣੀ ਲੈ ਕੇ ਆ ਜਾਂਦਾ, ਅੱਜ ਤਾਂ ਅੰਦਰੋਂ ਮੁੱਕੂ ਪਾਣੀ।
ਦੋ ਕੈਂਪਰ ਸੀਗੇ, ਦੋਵੇਂ ਮੁੱਕ ਗਏ ਸੀ।
ਹੈਂ? ਦੂਜਾ ਨਹੀਂ ਸਾਨੂੰ ਐ, ਅੱਜ ਤਾਂ ਐ ਮੰਗਦਾ ਸੀ ਅੰਦਰ ਵੀ ਠੰਡਾ ਪਾਣੀ।
ਲਓ ਜੀ, ਆਪਾਂ ਲਾਤੀ ਪਨੀਰੀ ਆ, ਹੋ ਗਏ 2 ਦਿਨ ਇਹਨੂੰ ਲੱਗੀ ਨੂੰ, ਤੀਜਾ ਦਿਨ ਅੱਜ। ਤੇ ਇੱਧਰ ਤੀਜੇ ਦਿਨ ਅੱਜ ਦੁਬਾਰੇ ਸਟਾਰਟ ਕਰਤਾ ਕੰਮ। ਤੇ ਇਹ ਨਿਕਲੇ ਜੀ। ਕੱਲ੍ਹ ਨੂੰ ਹਰੇ ਬਾਈ ਦਿਖਾਈ ਦੇ ਜੂਗੇ ਇਹਦੀ। ਇਹ ਹੈਗੇ ਸੁਪਰੀਮੋ। ਹਾਂ, ਢੰਗੂਰ ਤਾਂ ਦਿਸੀ ਜਾਂਦਾ ਹਰਾ।
ਕੱਲ੍ਹ ਨੂੰ ਪਾਣੀ ਨਹੀਂ ਲਾਉਂਦੇ ਬਸ ਇਹਨਾਂ।
ਹਨੇਰ ਜਿਹੇ ਨੇ ਥੋੜ੍ਹਾ ਸੈੱਟ ਕੀਤਾ ਕੰਮ ਨੇ, ਲੋ ਵਾਲੀ ਸੀਗੀ ਨਾ। ਜਾਗੇ ਚਾਹ ਠੰਡੀ ਹੋ ਗਈ ਯਾਰ। ਮੁੜ ਤਾਂ 3 ਵਜੇ ਆਇਆ ਸੀਗਾ ਉਹ, ਭੈਂ ਟੀਕੇ ਲੱਗੇ ਨਾ ਸੁੰਨ ਜੇ ਵਾਲੇ। ਮੈਂ ਪੈ ਗਿਆ ਘੰਟਾ, ਨੀਂਦ ਆ ਗਈ। ਮੈਂ ਚੱਲ ਹੁਣ 4 ਕੁ ਵਜੇ ਚੱਲਾਂਗੇ, ਹੈਂ। ਨਾ ਸੁੰਨ ਆ ਥਾਂ ਦਾ ਸੁੰਨ ਸਾਰਾ। ਟੀਕੇ ਲੱਗੇ ਹੋਏ ਆ। ਨਾ ਕਰਨੀ ਆ ਉਹ। ਉਹਨਾਂ ਨੇ ਰੋਟੀ ਨਹੀਂ ਖਾਣੀ ਬਸ, ਇਹਦੇ ਨਾਲ ਚਾਹ ਚੂਹ ਠੰਡਾ ਕੁਛ ਮਰਜ਼ੀ ਪੀ ਚੱਲ।
ਨਾਲ ਦੀ ਨਾਲ ਹੀ ਫਿਰ ਕਿਹਾ ਤੁਸੀਂ ਮਾਂ ਪੀ ਤੁਸੀਂ ਕਿਹਾ ਗਿਆ ਬੰਦਾ ਇੱਥੋਂ, ਕਹਿੰਦਾ ਮੇਰੀ ਦਾੜ੍ਹ ਦੁਖਦੀ ਹੈ।
ਹੋਰ। ਸਵਰਾਜ ਕਹਿੰਦਾ ਪੀ ਲਾ, ਕੁਛ ਨਹੀਂ ਹੁੰਦਾ, ਸੁੰਨ ਤਾਂ ਹੈਗਾ ਹੀ ਆ ਹੁਣ।
ਤੁਸੀਂ ਕਿਹਾ ਭਾਈ।
ਬਾਹਲਾ ਠੰਡਾ ਨਹੀਂ ਚੰਗਾ ਨਾ।
ਜ਼ਿਆਦਾ ਠੰਡਾ ਨਹੀਂ ਬਸ ਉਹ ਹੁੰਦਾ।
ਹਾਂ।
ਸੁੰਨ ਉਹ ਤੇ ਕਿਹੜਾ ਪਤਾ ਲੱਗਣਾ।
ਡਾਕਟਰ ਬਹੁਤ ਚੰਗੇ ਯਾਰ, ਨਾਲ ਦੀ ਨਾਲ ਉਹਨੇ ਉਹ ਕਰਤਾ।
ਮੰਗਲਵਾਰ ਨੂੰ ਕਹਿੰਦਾ, ਮੰਗਲਵਾਰ ਨੂੰ ਭਰ ਦਿਆਂਗੇ। ਕਹਿੰਦਾ ਜਦੋਂ ਤੁਰਦਾ ਉਦੋਂ ਤਾਂ ਨਹੀਂ ਦਰਦ ਹੁੰਦਾ, ਪੈ ਜਾਂਦਾ ਉਦੋਂ ਹੁੰਦਾ। ਮੈਂ ਹਾਂ। ਕਹਿੰਦਾ ਉਹ ਨਾੜ ਫਿਰ ਉਹ ਹੋ ਗਈ ਨਾ ਅੰਦਰ, ਡੂੰਘੀ ਵਗ ਗਈ ਖੱਡ ਭੈਣ ਨੇ ਕੀੜੇ ਦੀ। ਇਹਦਾ ਬੁਰਸ਼ ਦਾ ਦਰਤਨ ਕਰੀ ਨਾ ਆਪਣੇ ਰਾਜੂ ਵਾਂਗੂ। ਕਰਦੇ ਨਹੀਂ ਭੈਣ ਦਾ, ਕੁਛ ਨਹੀਂ ਹੁੰਦਾ ਉਹਨੂੰ।
ਭੈਣ ਦੇ ਦੀਆਂ ਸਾਰੀਆਂ ਉਵੇਂ ਪਈਆਂ ਓਏ।
ਮੁਸ਼ਕ ਤਾਂ ਹੀ ਇਲਾਇਚੀ ਚੱਬ ਲੈਂਦਾ ਫਿਰ ਉਹ।
ਇਲਾਇਚੀ ਚੱਬ ਲੈਂਦਾ।
ਉਹ ਹੋਰ ਬਣ ਜਾਂਦਾ ਉਹਦੇ ਨਾਲ ਸਮਾਂ।
ਬਾਉ ਫਰੈਸ਼ਨਰ ਲੈ ਲੈਂਦਾ।
ਇੱਧਰ ਮੂੰਗੀ ਦੇਖੋ ਜੀ, ਆਹ ਕਿਹੜਾ ਜਿਹਾ ਬੜਾ ਤਗੜਾ ਨਿਕਲੀ ਜਾਂਦਾ ਨਾ। ਕਿਉਂ ਨਹੀਂ ਲੱਗਦਾ ਇਹ?
ਤੁਹਾਨੂੰ ਹੁਣ ਅੱਧੇ ਘੰਟੇ ਬਾਅਦ ਇੱਕ ਕਿਸਾਨ ਨਾਲ ਮਿਲਾਵਾਂਗੇ।
ਹਾਂ। ਪਾਣੀ ਲਾ ਦਈਏ ਕਹਿੰਦਾ। ਕਿਹੜਾ ਹੈ? ਹਾਂ ਹਾਂ, ਆਹ ਤਾਂ ਚਾਰ ਚਾਰ ਪੱਤੇ ਕੱਢ ਗਈ ਓਏ। ਭੈਣ ਨਾ ਇੰਨੇ ਇੰਨੇ ਪੱਤੇ ਦੇਖ ਤਾਂ ਲੱਗਾ। ਇਹ ਹੁਣ ਵਾਹਣ ਚ ਘੱਟ ਦੀ ਆਇਆ ਨਾ, ਇਹ ਚ ਡਲੇ ਆ। ਅੱਛਾ, ਦੂਰੋਂ ਦਿਸੇ ਹਰਿਆਲੀ। ਯੂਰੀਆ ਮਾਰ ਉਹਨੂੰ ਕਹਿ, ਮਾੜਾ ਮਾੜਾ ਪਾਣੀ ਮਾਰ। ਦੇਖੀ। ਜਦੋਂ ਇੰਨੀ ਸੋਹਣੀ ਮੂੰਗੀ ਖੜੀ ਆ, ਇਹ ਤਾਂ ਦੂਰੋਂ ਤਾਂ ਹੌਲੀ ਹੌਲੀ ਦਿਸਣ ਲੱਗੂਗੀ। ਤੇ ਮੀਂਹ ਪਾ ਜੇ ਹੁਣ ਤਾਂ, ਹੁਣ ਨਹੀਂ ਪਾਉਂਦਾ ਮੀਂਹ। ਤੇ ਇੱਧਰ ਪਨੀਰੀ ਛਿੱਟਾ ਦੇ ਕੇ ਕੰਘਾ ਚੱਲ ਰਿਹਾ। ਤੇ ਆਪਾਂ ਬੀਜਦੇ ਨੇ ਇੱਦਾਂ, ਤੇ ਤੁਸੀਂ ਕਿੱਦਾਂ ਬੀਜਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਪਨੀਰੀ ਜਿਹੜੀ 2 ਦਿਨ ਪਹਿਲਾਂ ਬੀਜੀ ਸੀਗੀ, ਇਹ ਨਿਕਲ ਆਈ, ਹੁਣ ਪਾਣੀ ਫਿਰ ਗਿਆ ਤੇ ਢੰਗੂਰ ਮਾਰ ਗਈ। ਕੱਲ੍ਹ ਨੂੰ ਹਰੀ ਬਾਈ ਦਿਖਾਈ ਦੇਣ ਲੱਗ ਜਾਣੀ ਹੈ।
ਕੱਲ੍ਹ ਨੂੰ ਆਪਾਂ ਨੂੰ ਪਾਣੀ ਨਹੀਂ ਲਾਉਣਾ। ਚੌਥੇ ਦਿਨ ਪਾਣੀ ਨਹੀਂ ਲਾਉਣਾ।
ਕਿਸਾਨ ਭਰਾਵੋ, ਜੇ ਤੁਸੀਂ ਪਨੀਰੀ ਲਾ ਰਹੇ ਹੋ ਤਾਂ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਦਿਓ। DAP ਤੇ ਪਨੀਰੀ ਦਾ ਛਿੱਟਾ ਦੇ ਕੇ ਕੰਘਾ ਜ਼ਰੂਰ ਮਾਰੋ। ਪਾਣੀ ਲਾ ਕੇ ਫਿਰ ਬੀਜ ਦਾ ਛਿੱਟਾ ਜ਼ਰੂਰ ਦਿਓ। ਇਹ ਕੁਝ ਗੱਲਾਂ ਜਿਹੜੀਆਂ ਤੁਸੀਂ ਧਿਆਨ 'ਚ ਦੇਣੀਆਂ। ਕੱਲ੍ਹ ਨੂੰ ਤਾਂ ਪਾਣੀ ਲੱਗੂਗਾ ਇਹਦਾ, ਕੁਛ ਨਹੀਂ ਨਿਕਲਿਆ ਹੁਣ ਦੇ। ਗਰਮੀ ਬਹੁਤ ਆ ਯਾਰ।
ਤੜਕੇ ਜਿਹੜੇ ਹਿਸਾਬ ਨਾਲ ਦੇਖਿਆ, ਉਸ ਹਿਸਾਬ ਨਾਲ ਤਾਂ ਐਂ ਲੱਗਦਾ ਵੀ ਨਿਕਲ ਜੂ।
ਮੈਂ ਢੰਗੂਰ ਤਾਂ ਨਿਕਲਿਆ ਆ ਸਾਰਾ। ਆ ਵੀ ਮਾਰੇ ਢੰਗੂਰ। ਆਹ। ਇਹਨੂੰ ਆਪਾਂ 2 ਦਿਨ, ਇੱਕ ਦਿਨ ਤਾਂ ਪਾਣੀ 'ਚ ਰੱਖਿਆ ਤੇ ਇੱਕ ਦਿਨ ਰੱਖਿਆ ਊਂ ਖੁੱਲ੍ਹੇ 'ਚ, ਗੱਟਿਆਂ 'ਚ ਪਾ ਕੇ, ਗਰਮੈਸ਼ 'ਚ ਲਪੇਟ ਕੇ ਭੂੰਗ 'ਚ। ਗੱਟੇ 'ਚ ਹੀ ਦਿਖਾਉਣਾ ਵੀ ਉੱਥੇ। ਕਿੱਥੇ ਪਿਆ? ਗੱਟੇ 'ਚ ਦਿਖਾਉਣਾ ਵਾ, ਮਿੱਟੀ 'ਚ ਥੱਲੇ ਦਾ ਪਤਾ ਨਹੀਂ ਲੱਗਦਾ। ਤੇ ਇਹ ਆਪਾਂ ਬੀਜਣਾ ਸੁਪਰੀਮੋ 110।
ਕਿਵੇਂ ਮੌਲਿਆ? ਆਹ ਦੇਖੋ ਜੀ, ਐਂ ਢੰਗੂਰ ਮਾਰ ਆਉਂਦਾ ਇਹ। ਦੇਖੋ ਕਿਵੇਂ ਪੂਰੀ ਪੁੰਗਰ ਚੁੱਕੀ ਹੈ। ਅੰਦਰੋਂ ਦਿਖਾਉਣਾ ਤੁਹਾਨੂੰ। ਆਹ ਦੇਖੋ, ਆਹ ਹਾਲਤ 'ਚ ਆਪਾਂ ਜੀਰੀ ਲਾਉਣੀ ਹੈ ਕਿਸਾਨ ਭਰਾਵੋ। ਜਦੋਂ ਇਦਾਂ ਹਾਲਤ ਹੋ ਜੇ ਜੀਰੀ ਦੀ, 24 ਘੰਟੇ ਇਹਨੂੰ ਪਾਣੀ 'ਚ, ਆਹ 12 24 ਘੰਟੇ ਪਾਣੀ 'ਚ ਤੇ 24 ਘੰਟੇ ਇਹਨੂੰ ਬਾਹਰ ਬੋਰੀਆਂ 'ਚ ਪਾਣੀ 'ਚੋਂ ਕੱਢ ਕੇ ਰੱਖਣਾ। ਤੇ ਅਸੀਂ ਲੰਮੇ ਸਮੇਂ ਤੋਂ ਇਦਾਂ ਹੀ ਪਨੀਰੀ ਲਾਉਣੇ ਆ ਤੇ ਬਹੁਤ ਵਧੀਆ ਪਨੀਰੀ ਪੱਟਣ 'ਚ ਵਧੀਆ, ਪੱਟੀ ਵਧੀਆ ਬਣਦੀ ਆ ਪਨੀਰੀ ਦੀ ਤੇ 20 ਤੋਂ 25 ਦਿਨਾਂ 'ਚ ਤਿਆਰ ਹੋ ਜਾਂਦੀ ਹੈ। ਇੰਨੇ ਦਿਨ ਲੈਂਦੀ ਨਾ, 20 ਤੋਂ 25 ਦਿਨ? ਹਾਂ, 25 ਦਿਨਾਂ 'ਚ, ਯਾਨੀ ਕਿ 25 ਦਿਨਾਂ 'ਚ ਤਾਂ ਪੂਰੀ ਲਾਉਣ ਵਾਲੀ ਹੋ ਜਾਂਦੀ ਹੈ। 20 22 ਦਿਨਾਂ ਨੂੰ ਪੱਟਣ ਲੱਗ ਜਾਓ। ਗੱਟੇ 'ਚ ਦੇਖੋ, ਤੁਹਾਨੂੰ ਦਿਖਾਉਣਾ, ਪੂਰਾ ਐਂ ਬਾਹਰ ਰੱਖੇ ਢੰਗੂਰ ਵਧੀਆ। ਦੇਖੋ, ਕੱਲਾ ਕੱਲਾ ਦਾਣਾ ਢੰਗੂਰ ਮਾਰ ਚੁੱਕਿਆ। ਦੱਸੋ ਕਰਾਂ, ਲਾਤੀ ਪਨੀਰੀ ਪਨੂਰੀ ਕਿ ਲਾਉਣ ਦੀ ਤਿਆਰੀ ਕਰ ਰਹੇ ਹੋ?
ਹਾਂ, ਮਾੜਾ ਜਿਹਾ ਪਾਣੀ।
ਹਾਂ, ਇੱਥੇ ਪਾ ਜਾਂਦੇ। ਹਾਂ, ਛੱਡ ਦੇ ਤੂੰ। ਛੱਡ ਕੇ ਉਹਨੂੰ ਫੁੱਲ ਕਰਕੇ ਤੇ ਮੁੜ ਕੇ ਇਹ ਕਰੀ ਛੱਡ ਦੇ ਪਾਣੀ।
ਇਹ ਤਾਂ ਮੋਟਰ ਦੀ ਥੋੜੀ ਛੱਡਣੀ ਆਪਣੀ।
ਆ ਗਈ ਲਾਈਟ? ਛੱਡ ਦੇ, ਉਹਨੂੰ ਛੱਡ ਦੇ।
ਇੱਥੇ ਨੱਕਾ ਕਹਾ ਹੈਗਾ ਇੱਥੇ ਤੇਰੇ ਕੋਲ?
ਛੱਡ ਗਿਆ ਮੋਟਰ ਮੈਂ।
ਹਾਂ, ਛੱਡ ਕੇ।
ਨਾਲੇ ਆ ਮੱਕ 'ਚ ਛੱਡ ਦੇ ਥੋੜਾ ਜਿਹਾ, ਬਾਹਲਾ ਤਾਂ ਵੀਰੇ ਚੌਣਾ।
ਇੱਧਰ ਆਪਾਂ ਜਿਹੜੀ ਮੱਕੀ ਬੀਜੀ ਸੀਗੀ, ਆਹ ਤੁਹਾਡੇ ਸਾਹਮਣੇ ਇੱਧਰ ਦਿਖ ਰਹੀ ਹੋਣੀ ਹੈ ਤੁਹਾਨੂੰ। ਇਹ ਆਪਾਂ ਹਲੀਰੀ ਨਾਲ ਬੀਜੀ ਸੀਗੀ। ਆਹ ਦੇਖੋ, ਬਹੁਤ ਸੋਹਣੀ ਉੱਗਰੀ ਹੈ ਮੱਕੀ। ਜਿਹੜੀ ਉਹ ਪਰਲੀ, ਉਹ ਵੀ ਹਲੀਰੀ ਨਾਲ ਬੀਜੀ ਹੋਈ ਹੈ। ਇਹ ਵੀ ਹਲੀਰੀ ਨਾਲ ਹੱਥੀਂ ਬੀਜ ਪਾ ਕੇ ਬੀਜੀ ਆਪਾਂ ਵੀ, ਕੋਈ ਟਰੈਕਟਰ ਜਾਂ ਮਸ਼ੀਨਰੀ ਨਾਲ ਨਹੀਂ ਬੀਜੀ। ਤੇ ਕਾਮਯਾਬ ਵੀ ਬਹੁਤ ਹੈ, ਇੱਕ ਤਾਂ ਕੱਖ ਪੱਠਾ ਘੱਟ ਹੁੰਦਾ। ਚੰਗੀ ਤਰ੍ਹਾਂ ਵਾਹ ਕੇ, ਸੁਹਾਗਾ ਮਾਰ ਕੇ ਹਲੀਰੀ ਖਿੱਚ ਦਿਓ।
ਇਹ ਹੈ ਕੋਠਾ ਮਿੱਤਰਾਂ ਦਾ, ਇੱਥੇ ਲੱਗਦੀਆਂ ਮਹਿਫਲਾਂ ਬਗੈਰ ਦਾਰੂ ਤੋਂ। ਦਾਰੂ ਵਾਲੀ ਮਹਿਫਲ ਨਹੀਂ ਇੱਥੇ ਲੱਗਦੀ। ਤੇ ਇਹ ਜਿਹੜੀ ਮੋਟਰ ਆਪਣੀ, ਇਹਦੇ ਵਿੱਚ ਪਾਣੀ ਆਪਾਂ ਪਾ ਵੀ ਸਕਦੇ ਹਾਂ, ਨਹਿਰੀ ਪਾਣੀ, ਤੇ ਹੁਣ ਨਹਿਰੀ ਪਾਣੀ ਕੱਢ ਵੀ ਸਕਦੇ ਹਾਂ। ਆਹ ਦੇਖੋ, ਆਹ ਨਹਿਰੀ ਪਾਣੀ ਇੱਧਰ ਦੀ ਪੈ ਜਾਂਦਾ ਇਹ 'ਚ ਹੁੰਦਾ ਨਹਿਰ ਦਾ। ਜਦੋਂ ਨਹਿਰ ਦਾ ਪਾਣੀ ਫਾਲਤੂ ਹੁੰਦਾ ਹੋਵੇ, ਪੱਤੇ ਪੁੱਤੇ ਸਾਫ਼ ਕਰਕੇ ਜਾਲ ਲਾ ਕੇ ਪਾਣੀ ਦੇ ਵਿੱਚ ਪਾ ਦਿੰਦੇ ਆ, ਤੇ ਜਦੋਂ ਲੋੜ ਪੈਂਦੀ ਆ, ਹੁਣ ਕੱਢ ਲਿਆ ਆਪਾਂ ਪਾਣੀ। ਤੇ ਆਹ ਖੰਭੇ ਖੜ੍ਹੇ ਕਰਨੇ ਆ, ਤਾਰ ਆ ਜਿਹੜੀ ਥੱਲੇ ਲੱਗਦੀ ਹੈ। ਪਹਿਲਾਂ ਆਪਣੇ ਟਰਾਂਸਫਾਰਮਰ ਹੈ ਨਹੀਂ ਸੀ, ਟਰਾਂਸਫਾਰਮਰ ਕਰਤਾ ਹੁਣ। ਇੱਧਰ ਆਉਂਦੀ ਸੀ ਤਾਰ, ਤੇ ਤਾਰ ਖੰਭਿਆਂ ਤੇ ਕਰਨੀ ਹੈ। ਇਹਦਾ ਪ੍ਰੋਜੈਕਟ ਚੱਲ ਰਿਹਾ ਸੀਗਾ ਅੱਜ। ਤੇ ਮੈਂ ਚਾਹ ਹੋਰ ਲੈ ਆਇਆ ਤੜਕੇ 1900 ਮਾਡਲ ਟਰੈਕਟਰ। ਦੱਸਿਓ ਕਿਹੜਾ, ਤੁਸੀਂ ਦੇਖ ਲਓ ਇੱਕ ਵਾਰੀ ਚੰਗੀ ਤਰ੍ਹਾਂ ਲੈ। ਤੇ ਮੌਸਮ ਵਧੀਆ ਹੋ ਰੱਖਿਆ, ਬਹੁਤ ਵਧੀਆ ਮੌਸਮ ਲੱਗ ਰਿਹਾ। ਲੂੰ ਜ਼ਰੂਰ ਚੱਲ ਰਹੀ ਹੈ ਗਰਮ, ਕਿਉਂਕਿ ਮੌਸਮ ਹੁਣ ਬਾਬਾ ਪੀਣੀ ਹੈ ਪਾਣੀ।
ਜਦੋਂ ਸੱਜਣੋ ਤੁਸੀਂ ਫੱਟ ਦਾ ਬੀਜ ਭਿੱਜਿਆ ਹੋਇਆ ਚੱਕ ਕੇ ਲੈ ਜਾਣਾ ਤਾਂ ਕੁੜਤਾ ਇਸ ਤਰ੍ਹਾਂ ਅੰਦਰ ਕਰ ਲੈਣਾ, ਨਹੀਂ ਤੁਹਾਡੇ ਕੁੜਤੇ ਤੇ ਮੋਰਨੀਆਂ ਪੈ ਜਾਣਾ।
ਨਵੇਂ ਕੁੜਤਾ ਤਾਂ ਕਰ ਦਿੰਦਾ ਤੂੰ। ਆ ਪੀ ਲਓ। ਚਾਹ ਪੀਣੀ ਆ? ਚਾਹ, ਚਾਹ ਪਈ ਆ ਚਾਹ ਤਾਂ। ਚਾਹ ਹੀ ਪੀਣੀ ਅੱਜ ਮੈਂ, ਰੋਟੀ ਤਾਂ ਖਾਣੀ ਨਹੀਂ।
ਉਹ ਦੱਸਣ ਲੱਗ ਗਿਆ ਦੁਕਾਨ 'ਚ ਆ ਗਿਆ, 1984 ਚ ਪਾਈ ਸੀ ਦੁਕਾਨ ਇਹ, ਜਦੋਂ ਇੰਦਰਾ ਮਾਰੀ ਹੈ।
ਕੌਣ?
ਉਹੀ।
ਉਹਦਾ ਪਿਓ?
ਹਾਂ।
ਬੁੜਾ ਜਿਹਾ।
ਬੁੜਾ ਜਿਹਾ ਅਜੈਬ ਸਿੰਘ।
ਬਾਹਲਾ ਵੀ ਲੈ ਵੀ।
ਅਜੈਬ, ਹਾਂ। ਇੰਦਰਾ ਮਰੀ ਹੈ, ਰੌਲਾ ਪਿਆ, ਕਹਿੰਦਾ ਬੰਦ ਰਹੀ ਹੈ ਕਿੰਨੇ ਦਿਨ ਕਹਿੰਦਾ। 2000 ਚ ਅਸੀਂ ਨਾ ਇਹਦਾ ਕੰਮ ਸਟਾਰਟ ਕੀਤਾ ਸੀਗਾ।
ਦੰਦਾਂ ਦਾ?
ਮਿਲਕ ਦਾ, ਦੰਦਾਂ ਦਾ ਗਿਆ।
ਉਹ।
ਹਾਂ।
ਮੈਂ
ਇਹ ਤੂੰ ਦੰਦਾਂ ਵਾਲਾ, ਦੰਦਾਂ ਵਾਲਾ ਨਹੀਂ। ਪਹਿਲਾਂ ਤਾਂ ਫਿਰ ਇਹ ਦੱਸੀ ਕਿ ਮੈਂ ਵੀਡੀਓ ਬਣਾਉਣ ਲੱਗ ਗਿਆ, ਫਿਰ ਦੱਸ ਕਹਿੰਦੇ ਯਾਰ ਸਾਥੋਂ ਦੱਸਿਆ ਨਹੀਂ ਜਾਣਾ। ਮੈਂ ਦੱਸਣਗੇ, ਦੱਸਣੀ ਹੈ, ਮੈਂ ਇਹ ਕਿ ਵੱਡੀ ਗੱਲ ਹੈ ਕਿ ਨਹੀਂ। ਗੰਨੇ ਤਾਂ ਫੋਕਲੇ ਹੋ ਗਏ ਹੋਣਗੇ ਨਾ ਓਏ। ਇਹ
ਹੁਣ ਮੇਰੇ ਸਾਰੇ ਮਿੱਠੇ ਹੋਏ ਪਏ।
ਤੇ ਜੂਸ ਵਾਲੇ ਨੂੰ ਦੇ ਆਉਂਦੇ।
ਜੂਸ ਹੀ ਕਢਾ ਲਿਆਉਂਦੇ ਪੂਰੇ।
ਹੈਂ?
ਮੈਂ ਜੂਸ ਹੀ ਕਢਾ ਲਿਆਉਂਦਾ।
ਤੇ ਹੋਰ ਪੂਰਾ ਲੈ ਜਾਂਦੇ, ਉਹਨੂੰ ਕਹ ਅੱਧੇ ਤੂੰ ਰੱਖ ਲੈ, ਅੱਧੇ ਸਾਨੂੰ ਜੂਸ ਕੱਢ ਦੇ। ਅੱਧੇ ਤੂੰ ਰੱਖ ਲੈ ਗਾ। ਸਾਰੇ ਦੇ ਕਢਾ ਲਿਆਉਂਦੇ ਬੇਸ਼ੱਕ ਦੀ।
ਹਾਂ, ਉਹ 100 ਰੁਪਇਆ ਲੈ ਲੈਂਦਾ ਫਿਰ।
ਹਾਂ, ਕੇਟਲੀ ਭਰ ਕੇ ਆ ਜਾਂਦੀ।
ਹਾਂ। ਸਾਰੀਆਂ ਲਗਾ ਆਉਂਦੇ ਅੱਜ।
ਰੱਖ ਲੈਂਦਾ, ਜਵਾਕਾਂ ਨੂੰ ਫੜਾ ਦਿਓ, ਘਰੇ ਚੂਪ ਲੈਣਗੇ ਉਹ। ਜਵਾਕਾਂ ਨੂੰ ਦੇ ਦਿਓ, ਕਿ ਚੂਪ ਲਿਓ। ਹਾਂ। ਜੜ ਕੱਢਤੀ ਉਹਦੀ? ਜੜ ਕੱਢ ਕੇ ਆਹ ਮਿੱਟੀ ਲਾ ਦੇ ਚੰਗੀ ਤਰ੍ਹਾਂ ਅੰਬ ਨਾਲ।
ਮਿੱਟੀ ਉਹਦੇ ਪਾਉਣੇ ਆ, ਪਹਿਲਾਂ DAP ਸਿੱਟਾਂਗੇ ਉਹਦੇ ਥੱਲੇ, ਪਾਣੀ ਨਾਲ ਭਰ ਕੇ ਫੇਰ ਪਾਵਾਂਗੇ।
ਡਿੱਗ ਨਾ ਪਵੇ ਕਿਤੇ। ਮੈਂ ਮੂੰਗੀ ਦੇਖ ਕੇ ਆਉਣਾ ਕਿਵੇਂ ਆ, 2.5 ਕਿੱਲਿਆਂ ਵਾਲੀ ਸਾਰਿਆਂ ਨਾਲੋਂ ਪਹਿਲਾਂ ਬੀਜੀ ਆ। ਉਹ ਜੀ ਮੂੰਗੀ ਦਿਖਾਉਣਾ ਤੁਹਾਨੂੰ, ਜਿਹੜੀ ਆਪਾਂ 1 ਤਰੀਕ ਦੀ ਬੀਜੀ, 31, 30 ਦੀ ਬੀਜੀ ਸੀ, 30 ਅਪ੍ਰੈਲ ਦੀ। ਅੱਜ ਹੋ ਗਏ ਉਹਨੂੰ 16 ਦਿਨ।
ਆ ਆ ਗਈ ਮੂੰਗੀ ਆਪਣੀ ਜਿਹੜੀ ਹੋ ਗਏ ਅੱਜ 16 17 ਦਿਨ ਬੀਜੀ ਨੂੰ। ਆਹ ਦੇਖੋ, ਇਹ ਪੱਤੇ ਵਾਹਵਾ ਹੋਏ ਪਏ ਨਾ ਉਹ ਹੁਣ। ਇਹ ਹੈਗੀ 17 ਦਿਨਾਂ ਦੀ ਮੂੰਗੀ। ਦੱਸੋ ਕਿਵੇਂ ਹੈ? ਦੀਂਹਦੀ ਨਹੀਂ ਦੂਰੋਂ, ਪਰ ਹੈ ਬਹੁਤ ਵਧੀਆ।